ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਝੋਨੇ ਗੋਭ ਤੇ ਨੇੜੇ ਆ ਚੁੱਕੇ ਆ ਤੇ ਕਾਫੀ ਸਵਾਲ ਕਿਸਾਨਾਂ ਦੇ ਰਹਿੰਦੇ ਆ ਕਿ ਇੱਥੇ ਆਪਾਂ ਕਿਹੜੀ ਕਿਹੜੀ ਸਪਰੇਅ ਕਰੀਏ, ਜਿਵੇਂ ਕਿ ਸੁੰਡੀ ਦੀ, ਗੋਭ ਦੀ ਸੁੰਡੀ, ਪੱਤਾ ਲਪੇਟ, ਟਿੱਡਾ, ਤੇਲਾ, ਜਿਹਨੂੰ ਆਪਾਂ ਹੌਪਰ ਬੋਲਦੇ ਆ, ਆਪਣੇ ਏਰੀਏ 'ਚ ਤੇਲਾ ਬੋਲ ਦਿੰਦੇ ਆ ਆਮ ਪੇਂਡੂ ਭਾਸ਼ਾ 'ਚ। ਇਹਨਾਂ ਤੋਂ ਆਪਾਂ ਕਿਹੜੀ ਕਿਹੜੀ ਸਪਰੇਅ ਕਰੀਏ, ਜਾਂ ਬੀ ਐਲ ਬੀ ਬਿਮਾਰੀ ਆ ਰਹੀ ਆ ਝੋਨੇ ਨੂੰ, ਇਹਦੇ ਕੰਟਰੋਲ ਤੋਂ ਐਡਵਾਂਸ ਕਿਹੜੀ ਸਪਰੇਅ ਕੀਤੀ ਜਾਵੇ, ਉੱਲੀਰੋਗ ਤੋਂ ਕਿਹੜੀ ਸਪਰੇਅ ਕੀਤੀ ਜਾਵੇ, ਇਹ ਸਾਰੇ ਆਪਣੇ ਸਵਾਲ ਆ। ਇਹਨਾਂ ਸਵਾਲਾਂ ਦਾ ਜਿਹੜਾ ਆਨਸਰ ਆ, ਇਹ ਸਾਰੀ ਵੀਡੀਓ ਦੇ ਵਿੱਚ ਆਪਾਂ ਦੇਣਾ ਵਾ ਤੇ ਇਹਦੇ ਵਿੱਚ ਦੱਸਿਆ ਜਾਊਗਾ ਆਪਾਂ ਕਿਹੜੀ ਕਿਹੜੀ ਸਪਰੇਅ ਕਰ ਸਕਦੇ ਆ, ਜਾਂ ਐਨ ਪੀ ਕੇ ਦੀ ਲੋੜ ਆ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਦੀ ਲੋੜ ਆ। ਤੇ ਕੱਲੀ ਕੱਲੀ ਚੀਜ਼ ਦੀ ਆਪਾਂ ਗੱਲ ਕਰਾਂਗੇ, ਕਿਹੜੀਆਂ ਕਿਹੜੀਆਂ ਚੀਜ਼ਾਂ ਸਿਫਾਰਸ਼ ਆ ਜਿਹੜੀਆਂ ਆਪਾਂ ਨੂੰ ਸਸਤੀਆਂ ਵੀ ਪੈਣਗੀਆਂ ਮਾਰਕੀਟ ਚੋਂ ਤੇ result 'ਚ ਵੀ ਵਾਧਾ ਹੋਊਗਾ, ਉਹਦਾ ਫਾਇਦਾ ਹੋਊਗਾ ਆਪਾਂ ਨੂੰ। ਪਹਿਲੀ ਗੱਲ ਕਰਦੇ ਹਾਂ ਜੀ ਆਪਾਂ ਐਨ ਪੀ ਕੇ। ਐਨ ਪੀ ਕੇ ਦੀ ਕੀ ਜ਼ਰੂਰਤ ਆ ਗੋਭ ਦੇ ਵਿੱਚ? ਮੇਨ ਜ਼ਰੂਰਤ ਆ ਜੀ ਪੋਟਾਸ਼ ਦੀ। ਆਪਾਂ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਜ਼ੀਰੋ ਪੰਜਾਹ ਜਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਸਕਦੇ ਹਾਂ। ਕਈ ਕਿਸਾਨ ਵੀਰ ਇਹਨਾਂ ਨੂੰ ਸਾਰੀਆਂ ਦਵਾਈਆਂ ਦੇ ਨਾਲ ਰਲਾ ਕੇ ਕਰ ਲੈਂਦੇ ਆ, ਕਈ ਇਕੱਲੀ ਇਕੱਲੀ ਕਰਦੇ ਆ। ਇਹ ਕਿਸਾਨ ਭਰਾਓ ਤੁਹਾਡੇ ਤੇ ਡਿਪੈਂਡ ਆ, ਵੈਸੇ ਇਕੱਲੀ ਦਾ ਜ਼ਿਆਦਾ ਫਾਇਦਾ ਵਾ। ਚਾਰ ਕਿਲੋ ਸਿਫਾਰਸ਼ ਆ ਜੀ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ, ਜ਼ੀਰੋ ਜ਼ੀਰੋ ਪੰਜਾਹ ਇੱਕ ਕਿੱਲੇ ਦੀ ਤੁਸੀਂ ਕਰ ਸਕਦੇ ਜੋ। ਦੋ ਕਿਲੋ ਗੋਭ ਚ ਦੋ ਕਿਲੋ ਜਦੋਂ ਝੋਨਾ ਜਿਹੜਾ ਨਿਸਰ ਜਾਂਦਾ ਪੂਰਾ, ਜਦੋਂ ਮੁੰਜਰਾਂ ਝੁਕ ਜਾਂਦੀਆਂ, ਉਦੋਂ ਕਰ ਸਕਦੇ ਜੋ। ਇਹਦਾ ਫਾਇਦਾ ਕੀ ਹੈ ਜੀ? ਝਾੜ ਦੇ ਵਿੱਚ ਵਾਧਾ ਕਰੂਗਾ, ਦਾਣਾ ਜਿਹੜਾ ਝੋਨੇ ਦਾ ਚੰਗਾ ਸਾਈਜ਼ ਬਣੂਗਾ, ਉਹਦਾ ਮੋਟਾਪੇ 'ਚ ਆਊਗਾ, ਜਿਹਦੇ ਨਾਲ ਕਿ weight ਵੱਧ ਹੋਊਗਾ, ਆਟੋਮੈਟਿਕ ਜਿਹੜਾ ਝਾੜ ਆ ਜਿਹੜਾ ਵਧੇਗਾ। ਦੂਸਰੀ ਗੱਲ ਕਰੀ ਕਰੀਏ ਕਿਸਾਨ ਭਰਾਓ, ਉਹ ਆ ਜੀ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਤੇ ਟਿੱਡਾ। ਸਿੱਧੀ ਜਿਹੀ ਗੱਲ ਆ, ਜੇ ਤੁਹਾਡਾ ਝੋਨਾ ਸਾਫ਼ ਆ, ਕੋਈ ਬਿਮਾਰੀ ਨਹੀਂ ਹੈਗੀ, ਤੁਸੀਂ ਐਡਵਾਂਸ ਸਪਰੇਅ ਕਰਨਾ ਚਾਹੁੰਦੇ ਜੋ, ਫਿਰ Coragen ਮਾਰਕੀਟ ਦੇ ਵਿੱਚ ਵਧੀਆ ਰੇਟਾਂ ਦੇ ਵਿੱਚ ਆਉਂਦੀਆਂ। ਕਿਸੇ ਮੀਡੀਅਮ ਕੰਪਨੀ ਦੀ ਤੁਸੀਂ Coragen ਲੈ ਸਕਦੇ ਜੋ, ਉਹ ਤੁਸੀਂ ਕਰ ਸਕਦੇ ਜੋ। ਨਾਲ ਤੁਸੀਂ ਜੇ ਟਿੱਡੇ ਤੋਂ ਪਾਉਣੀ ਆ, ਟਿੱਡਾ ਪਹਿਲੀ ਚੀਜ਼ ਤੇ ਮਰਦਾ ਨਹੀਂ ਆ, ਠੀਕ ਹੈ ਜੀ। ਉਹਦੇ ਲਈ ਤੁਸੀਂ ਬਾਇਫੈਂਥਰੀਨ ਵਗੈਰਾ ਪਾ ਸਕਦੇ ਜੋ ਨਾਲ, Coragen ਦੇ ਨਾਲ ਬਾਇਫੈਂਥਰੀਨ ਵਗੈਰਾ ਪਾ ਸਕਦੇ। ਕਈ ਕਿਸਾਨ ਵੀਰ ਲਾਮਡਾ ਕਰਦੇ ਆ, ਟਿੱਡਾ ਕੋਈ ਨੁਕਸਾਨ ਉਸ ਲੈਵਲ ਦਾ ਨਹੀਂ ਕਰਦਾ, ਉਹਦੇ ਤੋਂ ਤੁਸੀਂ ਘਬਰਾਇਆ ਨਾ ਕਰੋ। ਜਾਂ ਤਾਂ ਤੁਸੀਂ Coragen ਕਰੋ ਸੱਠ ਐਮ ਐਲ ਕਿੱਲੇ ਦੀ, ਜੇ ਬਾਈਫੈਂਥਰੀਨ ਕਰਨੀ ਹੈ ਤੁਸੀਂ ਲੀਟਰ ਚੌਂ ਕਿੱਲਿਆਂ 'ਚ ਕਰ ਸਕਦੇ ਇਹਦੇ ਨਾਲ, Coragen ਦੇ ਨਾਲ। ਇੱਕ ਤੇ ਇਹ ਮਿਸ਼ਰਣ ਹੋ ਗਿਆ। ਦੂਸਰਾ ਐਂਪਲੀਗੋ ਵਾਲਾ ਸਾਲਟ ਮਾਰਕੀਟ 'ਚ ਆਮ ਮਿਲਦਾ ਜੀ, ਜਿਹਦੇ ਵਿੱਚ Coragen ਪਲੱਸ ਲੈਮਡਾ ਵਾ, ਉਹ ਤੁਸੀਂ ਕਰ ਸਕਦੇ ਜੀ। ਉਹ ਤੁਹਾਡੀ ਪੱਤਾ ਲਪੇਟ, ਗੋਭ ਦੀ ਸੁੰਡੀ ਤੇ ਨਾਲ ਟਿੱਡੇ ਦਾ ਹੱਲ ਕਰੂਗਾ। ਇਹ ਤਾਂ ਹੋ ਗਈ ਜੀ ਸੁੰਡੀ ਦੀ ਸਪਰੇਅ, ਜਿਹਦੇ ਵਿੱਚ ਤੁਹਾਡਾ ਪੱਤਾ ਲਪੇਟ ਵੀ ਕਵਰ ਹੋ ਗਿਆ, ਗੋਭ ਦੀ ਸੁੰਡੀ ਵੀ ਕਵਰ ਹੋ ਗਈ ਤੇ ਟਿੱਡਾ ਵੀ ਕਵਰ ਹੋ ਗਿਆ। ਅਗਲਾ ਜੀ ਉੱਲੀ ਵਾਲੀ ਟੌਪ ਦੀ ਅਸੀਂ ਕਰਨੀ ਹੈ ਜੀ। ਕਿਸਾਨਾਂ ਦਾ ਬੜਾ ਜ਼ੋਰ ਹੁੰਦਾ ਵੀ ਇੱਥੇ ਅਸੀਂ ਟੌਪ ਦੀ ਸਪਰੇਅ ਕਰਨੀ ਕੋਈ ਉੱਲੀ ਵਾਲੀ। ਉਹ ਕਿਹੜੀਆਂ ਕਿਹੜੀਆਂ? ਸਭ ਤੋਂ ਟੌਪ ਆ ਜੀ Amistar top. Amistar top ਦੋ ਸੌ ਐਮ ਐਲ ਕਿੱਲੇ ਦੀ ਦਵਾਈ ਆ, ਚੰਗੀ ਮੀਡੀਅਮ ਕੰਪਨੀ ਦੀ ਵੀ ਪਾ ਸਕਦੇ ਹੋ ਤੁਸੀਂ। ਏ ਗ੍ਰੇਡ ਕੰਪਨੀਆਂ ਦੀਆਂ ਆਉਂਦੀਆਂ, ਜ਼ਰੂਰੀ ਨਹੀਂ ਕਿ ਤੁਸੀਂ ਸਜੰਟਾ ਦੀ ਪਾਉਣੀ ਆ। ਜਿਹੜੇ ਸਜੰਟਾ ਦੀ ਚਾਹਵਾਨ ਆ, ਤੁਸੀਂ ਸਜੰਟਾ ਦੀ ਪਾ ਸਕਦੇ ਜੋ, ਤੇ ਜਿਹੜੇ ਹੋਰ ਏ ਗ੍ਰੇਡ ਕੰਪਨੀਆਂ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਵਾ, ਉਹ ਤੁਸੀਂ ਪਾ ਸਕਦੇ ਹੋ। ਲਗਭਗ ਪੱਚੀ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ Amistar ਟੌਪ ਆ ਜਿਹੜੀ ਆਮ ਮਿਲਦੀ ਆ ਮਾਰਕੀਟ ਦੇ ਵਿੱਚ। ਠੀਕ ਹੈ ਜੀ, ਵਧੀਆ ਏ ਗ੍ਰੇਡ ਕੰਪਨੀਆਂ ਦੀਆਂ। ਉਸ ਤੋਂ ਜਿਹੜੀਆਂ ਸਸਤੀਆਂ ਮਿਲਣਗੀਆਂ, ਉਹ ਥੋੜ੍ਹੀਆਂ ਜਿਹੀਆਂ ਡਾਊਨ ਕੰਪਨੀਆਂ ਦੀਆਂ ਹੋਣਗੀਆਂ, ਜਿਹਦਾ ਨੂੰ Amistar ਟੌਪ ਵਾਲਾ ਸਾਲਟ ਮਿਲਦਾ। ਇਹਦਾ ਫਾਇਦਾ ਜਿੰਨੇ ਵੀ ਉੱਲੀ ਰੋਗ ਆਪਣੇ, ਸ਼ੀਥ ਬਲਾਈਟ ਤੇ ਮੇਨ ਕੰਮ ਕਰਦੀ ਹੈ ਜੀ। ਠੀਕ ਹੈ ਜੀ, ਫਿਰ ਇਹ ਜਿਹੜੇ ਧੱਬੇ ਪੈਂਦੇ ਆ ਆਪਣੇ, ਉਹਦੇ ਤੋਂ ਕੰਮ ਕਰਦੀ ਆ। ਇੱਕ ਤੇ ਇਹ ਦਵਾਈ ਆ, ਫਿਰ ਕਸਟੋਡੀ ਵਾਲਾ ਸਾਲਟ, ਉਹ ਵੀ ਤੁਸੀਂ ਕਰ ਸਕਦੇ ਲੀਟਰ ਤਿੰਨਾਂ ਕਿੱਲਿਆਂ 'ਚ। ਉਹਦੇ ਵਿੱਚ ਟੈਬੂਕੋਨਾਜ਼ੋਲ ਆ ਸਾਲਟ ਤੇ ਅਜੋਕਸੀਸਟ੍ਰੋਬਿਨ ਸਾਲਟ ਆ ਉਹਦੇ। ਇਹ ਵੀ ਲੀਟਰ ਤਿੰਨਾਂ ਕਿੱਲਿਆਂ ਦਾ, ਜਿਵੇਂ ਕਿ ਤੁਹਾਨੂੰ ਦੱਸਿਆ ਮੈਂ, ਇਹ ਤੁਸੀਂ ਕਰ ਸਕਦੇ ਜੋ। ਜਾਂ Nativo ਇੱਕ ਸੌ ਸੱਠ ਗ੍ਰਾਮ ਕਿੱਲੇ ਦੀ, ਜੋ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨਹੀਂ ਹੈਗੀ, ਪਰ ਕੰਪਨੀ ਵੱਲੋਂ ਇੱਕ ਸੌ ਸੱਠ ਗ੍ਰਾਮ ਸਿਫਾਰਸ਼, ਕੰਮ ਵੀ ਇੱਕ ਸੌ ਸੱਠ ਗ੍ਰਾਮ ਹੀ ਕਰਦੀ ਹੈ। ਜਿਹਨੇ Nativo ਕਰਨੀ, ਇੱਕ ਸੌ ਸੱਠ ਗ੍ਰਾਮ ਹੀ ਕਰੋ। ਇਹਨਾਂ ਤਿੰਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਦਵਾਈ ਉੱਲੀ ਰੋਗ ਦੀ ਜਿਹੜੀ ਵਰਤ ਸਕਦੇ ਜੋ, ਜਿਹਦਾ ਕਿ ਸਾਰੇ ਉੱਲੀ ਰੋਗ ਜਿੰਨੇ ਵੀ ਆਉਂਦੇ ਆ, ਸਾਰੇ ਉੱਲੀ ਰੋਗਾਂ ਤੋਂ ਚੰਗਾ ਕੰਟਰੋਲ ਕਰੂਗੀ। ਪਰ ਬੈਕਟੀਰੀਅਲ ਬਲਾਈਟ ਜਿਹੜੀ ਬਿਮਾਰੀ ਆ, ਉਹ ਇਹਨਾਂ ਤਿੰਨਾਂ ਦਵਾਈਆਂ ਨੇ ਨਹੀਂ ਰੋਕਣੀ। ਉਹਦੇ ਤੋਂ ਸਟ੍ਰੈਪਟੋਮਾਈਸਿਨ, ਸਾਈਕਲਿਨ ਦੇ ਟੀਕੇ ਕਿਸਾਨ ਭਰਾ ਪਾਉਂਦੇ ਆ, ਉਹ ਵੀ ਉਸ ਲੈਵਲ ਦਾ ਕੰਮ ਨਹੀਂ ਕਰਦੇ। ਫਿਰ ਆਪਾਂ ਗੱਲ ਕਰੀਏ ਜੀ ਹੋਪਰ ਦੀ, W B P H, white backed plant hopper। ਇਹਦੇ ਤੋਂ ਆਪਾਂ brown plant hopper B P H, ਇਹਦੇ ਤੋਂ ਆਪਾਂ ਕਿਹੜੀ ਕਿਹੜੀ ਦਵਾਈ ਜਿਹੜੀ ਵਰਤ ਸਕਦੇ ਹਾਂ? ਮਾਰਕੀਟ ਦੇ ਵਿੱਚ ਦੋ ਦਵਾਈਆਂ, ਓਸ਼ੀਨ ਤੇ ਚੈਸ।
ਇਹ ਲਗਭਗ ਇੱਕ ਸੌ ਵੀਹ ਗ੍ਰਾਮ ਦੇ ਅਰਾਊਂਡ ਚੈਸ ਪੈਂਦੀ ਹੈ ਜੀ ਕਿੱਲੇ ਦੀ, ਅੱਸੀ ਗ੍ਰਾਮ ਓਸ਼ੀਨ ਪੈਂਦੀ ਆ। ਵੈਸੇ ਤਾਂ ਦਸ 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 ਨਹੀਂ, ਸੌ ਸੌ ਗ੍ਰਾਮ ਵੈਸੇ ਕਿੱਲੇ ਦੀ ਸਾਰੇ ਕਿਸਾਨ ਭਰਾ ਵਰਤਦੇ ਡਾਇਰੈਕਟ ਹੀ। ਜੇ ਓਸ਼ੀਨ ਕੋਈ ਲੈਂਦਾ ਉਹ ਵੀ ਸੌ ਗ੍ਰਾਮ, ਜੇ ਚੈਸ ਲੈਂਦਾ ਉਹ ਵੀ ਸੌ ਗ੍ਰਾਮ। ਇਹ ਜੇ ਤੁਸੀਂ ਐਡਵਾਂਸ ਸਪਰੇਅ ਕਰ ਰਹੇ ਚੈਸ ਦੀ ਜਾਂ ਓਸ਼ੀਨ ਦੀ, ਇਹ ਚੰਗਾ result ਦੇ ਜਾਂਦੀਆਂ ਏ। ਉਹ ਨਹੀਂ ਆਉਣ ਦਿੰਦੀਆਂ ਵੀਹ ਪੰਜੀ ਦਿਨ, ਕੋਈ ਅਟੈਕ ਨਹੀਂ ਹੋਣ ਦਿੰਦੀਆਂ ਕਿਸੇ ਵੀ ਤਰ੍ਹਾਂ ਦਾ। ਕਿਉਂਕਿ ਗੋਭ ਦੇ ਵਿੱਚ ਕੋਈ ਮੰਨੇ ਜਾਂ ਨਾ ਮੰਨੇ, ਬਹੁਤ ਫਿਲਾਸਫੀਆਂ ਆਉਂਦੀਆਂ ਵਾ ਵੀ ਵੇਖ ਕੇ ਅਟੈਕ ਕਰਨਾ ਚਾਹੀਦਾ ਵਾ। ਦੇਖੋ, ਇਹ ਇਸ ਸਟੇਜ ਤੇ ਆ ਕੇ ਅਟੈਕ ਨਹੀਂ ਦੇਖਣਾ ਚਾਹੀਦਾ, ਮੇਰਾ ਜੋ ਮੰਨਣਾ ਵਾ। ਚਲੋ ਹਰ ਕਿਸੇ ਦੀ ਫਿਲਾਸਫੀ ਆ। ਇਸ ਸਟੇਜ ਤੇ ਆ ਕੇ ਸਪਰੇਅ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਸਪਰੇਅ ਤੇ ਕਰੋ ਹੀ ਕਰੋ ਨਾ। ਕਈ ਦੇਖਦੇ ਰਹਿੰਦੇ ਅਟੈਕ ਆਊਗਾ, ਜਿੰਨੇ ਟਾਈਮ ਨੂੰ ਆਪਣੇ ਕੋਲ ਕੋਈ ਲੈਬਾਂ ਵਾਲੇ ਕੋਈ ਉਹ ਤਾਂ ਹੈਗੇ ਨਹੀਂ ਆ ਲੈਬਾਂ ਦਾ ਸਮਾਨ ਵੀ ਆਪਾਂ ਮਿੰਟੋ ਮਿੰਟ ਚੈੱਕ ਕਰ ਲਾਂਗੇ ਆਹ ਬਿਮਾਰੀ ਆਉਣ ਵਾਲੀ ਆ। ਉਹ ਆਪਣਾ ਉਦੋਂ ਦੱਸਣੀ ਆ ਜਦੋਂ ਅਟੈਕ ਹੋ ਜਾਂਦਾ ਵਾ। ਸਿੰਪਟਮ ਜਦੋਂ ਦਿਖਣੇ ਆਪਾਂ ਨੂੰ, ਓਨੇ ਟਾਈਮ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ। ਇਸ ਕਰਕੇ ਇਹਨਾਂ ਦੋਵਾਂ ਦੇ ਵਿੱਚੋਂ, ਤੇਲੇ ਦੇ ਵਿੱਚੋਂ ਜਿਹੜੀ ਮਰਜ਼ੀ ਚੂਜ਼ ਕਰ ਸਕਦੇ ਜੋ। ਫਿਰ ਐਂਡਲੀ ਇੱਕ ਸਪਰੇਅ ਹੈ ਜੀ, ਉਹ ਆ ਜੀ B L B। B L B ਤੋਂ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ? B L B ਤੋਂ I P L ਦੀ ਬੈਕਟ ਵਾਈਵ ਦਵਾਈ ਜਿਹੜੀ ਸੁਡੋਮੋਨਾਸ ਇਨਫਲੋਰੈਸੈਂਸ ਸਾਲਟ ਆ ਉਹਦੇ ਚ, ਉਹ ਸਿਫਾਰਸ਼ ਆ। ਵੈਸੇ ਯੂਨੀਵਰਸਿਟੀ ਵੱਲੋਂ ਨਹੀਂ ਹੈਗੀ, ਕੰਪਨੀ ਵੱਲੋਂ, ਆਈਪੀਐਲ ਕੰਪਨੀ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਉਹ ਚੰਗਾ ਕੰਟਰੋਲ ਕਰਦੀ ਹੈ। ਤੇ ਪਿਛਲੀ ਵਾਰੀ ਦੇਖਿਆ ਵੀ ਗਿਆ ਵੀ ਕਿਧਰ ਕੁਝ ਕੁਝ ਹੱਦ ਤੱਕ ਕੰਟਰੋਲ ਹੈਗਾ, ਪਰ B L B ਲਈ, bacteria leaf blight, bacteria panicle blight, ਇਹਦੇ ਲਈ ਕਿਸੇ ਤਰ੍ਹਾਂ ਦੀ ਕੋਈ ਦਵਾ ਨਹੀਂ ਮਾਰਕੀਟ ਦੇ ਵਿੱਚ ਆਈ ਜੋ ਇਹਦੀ ਆਈ ਹੋਈ ਬਿਮਾਰੀ ਨੂੰ ਰੋਕ ਸਕੇ ਜਾਂ ਉਹਨੂੰ ਠੀਕ ਕਰ ਦੇ। ਕੰਟਰੋਲ ਹੋ ਜੂ, ਰੁਕ ਜੂ ਉੱਥੇ। ਜਿਵੇਂ ਕਿ ਕਾਪਰ ਆਕਸੀਕਲੋਰਾਈਡ, ਕਾਪਰ ਹਾਈਡਰੋਕਸਾਈਡ ਵਰਗੀਆਂ ਸਪਰੇਆਂ ਕਰ ਸਕਦੇ ਹਾਂ ਆਪਾਂ, ਕਾਪਰ ਸਲਫੇਟ ਵਰਗੀ ਸਪਰੇਅ ਕਰ ਸਕਦੇ ਹਾਂ। ਇਹ ਸਾਰੀਆਂ ਸਪਰੇਆਂ ਜਿਹੜੀਆਂ ਅੱਧਾ ਅੱਧਾ ਕਿਲੋ ਕਿੱਲੇ ਦੀਆਂ ਹੋਣੀਆਂ, ਪਰ ਇਹ ਕਿਸੇ ਹੋਰ ਦਵਾਈਆਂ ਦੇ ਨਾਲ ਰਲ ਕੇ ਨਹੀਂ ਹੋਣੀਆਂ, ਇਹਨਾਂ ਨੂੰ ਇਕੱਲਿਆਂ ਕਰਨਾ ਪੈਣਾ। ਜਾਂ ਇਹ ਬੈਕਟ ਵਾਈਵ ਦਵਾਈ ਆ, ਲੀਟਰ ਦੋ ਕਿੱਲਿਆਂ ਦੇ ਵਿੱਚ, ਇਹਦੀ ਵੀ ਅੱਧਾ ਲੀਟਰ ਡੋਜ਼ ਆ ਕਿੱਲੇ ਦੀ। ਜੇ ਬਿਮਾਰੀ ਜ਼ਿਆਦੀ ਆ ਫਿਰ ਲੀਟਰ। ਠੀਕ ਹੈ ਜੀ। ਇਹੋ ਹੀ ਸਪਰੇਆਂ ਜਿਹੜੀਆਂ ਉਸ B L B ਨੂੰ ਰੋਕ ਸਕਦੀਆਂ, ਮਾੜਾ ਮੋਟਾ ਐਂਟੀਬਾਇਓਟਿਕ ਚੀਜ਼ਾਂ ਹੈ ਇਹ ਜਿਹੜਾ ਮਾੜਾ ਮੋਟਾ ਰੋਕਣਗੀਆਂ ਉਹਨੂੰ। ਨਹੀਂ ਤੇ ਇਸ ਤੋਂ ਇਲਾਵਾ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਸਪਰੇਅ ਜਿਹੜੀ ਸਿਫਾਰਸ਼ ਨਹੀਂ ਹੈਗੀ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ। ਆਹ ਜਿਹੜੀ B L B ਵਾਲੀਆਂ ਜਿਹੜੀਆਂ ਸਪਰੇਆਂ, ਇਹਨਾਂ ਨੂੰ ਕਿਸੇ ਦੇ ਨਾਲ ਰਲਾ ਕੇ ਨਹੀਂ ਕਰਨਾ, ਇਹ ਇਕੱਲੀਆਂ ਕਰਨੀਆਂ ਹੈ। ਕੋਸ਼ਿਸ਼ ਕਰੋ N P K ਵੀ ਤੁਸੀਂ ਇਕੱਲਾ ਕਰੋ।
ਕਿਉਂਕਿ ਇਹ ਜ਼ਿਆਦਾਤਰ ਕੰਬੀਨੇਸ਼ਨ ਬਣਦੇ ਨਹੀਂ ਆ ਦਵਾਈਆਂ ਦੇ। ਇਸ ਕਰਕੇ ਤੁਸੀਂ ਗੋਭ ਦੀ ਸੁੰਡੀ, ਪੱਤਾ ਲਪੇਟ, ਟਿੱਡੇ ਵਾਲੀ, ਤੇਲੇ ਵਾਲੀ, Fungicide, ਇਹ ਤਿੰਨੇ ਚੀਜ਼ਾਂ ਤੁਸੀਂ ਰਲਾ ਕੇ ਕਰ ਸਕਦੇ ਜੀ, ਘੋਲ ਵੱਖੋ ਵੱਖਰੇ। ਬਾਕੀ N P K ਵੱਖਰਾ ਕਰੋ, ਕੋਸ਼ਿਸ਼ ਕਰੋ, ਤੇ ਜੇ B L B ਦਾ ਕੋਈ ਅਟੈਕ ਆਉਂਦਾ ਉਹ ਵੀ ਤੁਸੀਂ ਵੱਖਰੀ ਕਰੋ। ਜ਼ਿਆਦਾ P R ਇੱਕ ਸੌ ਚੌਦਾਂ ਤੇ ਇੱਕ ਸੌ ਦਸ ਤੇ ਜਾਂ ਹੋਰ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਜਾਂ ਹਾਈਬ੍ਰਿਡ ਨਵੀਆਂ ਵੈਰਾਈਟੀਆਂ ਆਈਆਂ, ਉਹਨਾਂ ਦੇ ਅਟੈਕ ਇਹ B L B ਦਾ ਦੇਖਿਆ ਜਾਂਦਾ, ਜਾਂ ਬਾਸਮਤੀ ਗਿਆਰਾਂ ਇੱਕੀ ਦੇ ਪਿਛਲੀ ਵਾਰੀ ਸਤਾਰਾਂ ਅਠਾਰਾਂ ਤੇ ਕਈ ਜਗ੍ਹਾ ਤੇ ਦੇਖਿਆ ਗਿਆ ਵਾ। ਜੇ ਜਾਣਕਾਰੀ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਤੇ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਜੋ ਕਿਸਾਨ ਭਰਾਵਾਂ ਦੀ ਹੈਲਪ ਹੋ ਸਕੇ, ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਹੋ ਸਕੇ, ਖਰਚਾ ਆਪਣਾ ਘੱਟ ਹੋਵੇ ਤੇ ਫਾਇਦਾ ਜ਼ਿਆਦਾ ਹੋਵੇ ਆਪਾਂ ਨੂੰ। ਜੇ ਜਾਣਕਾਰੀ ਵਧੀਆ ਲੱਗੀ, ਮੈਂ ਫਿਰ ਦੁਬਾਰਾ ਦੁਹਰਾਉਂਦਿਆਂ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।